ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਰੇ ਜਾਣੇ ਹੋਏ ਪਏ ਨੇ ਕਮਲੇ, ਲਾਈਵ ਹੋ ਕੇ ਵੀਡੀਓਜ਼ ਪਾ ਰਹੇ ਨੇ, ਬਲੌਗ ਬਣਾ ਰਹੇ ਨੇ ਸਾਰੇ ਆਪੋ ਆਪਣੇ, ਤਾਂ ਕਿ ਅਸੀਂ ਅਸੀਂ ਆਪ ਆਪਣੇ ਚੈਨਲਾਂ ਤੇ ਪਾਈਏ। ਮੈਂ ਤੁਹਾਨੂੰ ਦਿਖਾਉਂਦੀ ਹਾਂ ਹੜਿੰਬਾ ਮੰਦਿਰ। ਸਾਰੇ ਲੋਕੀ ਬਹੁਤ ਹੀ ਪਿਆਰ ਤੇ ਸ਼ਰਧਾ ਨਾਲ ਮੱਥਾ ਟੇਕਣ ਵਾਸਤੇ ਆਏ ਹੋਏ ਨੇ। ਦੇਖੋ ਕਿਵੇਂ ਲਾਈਨਾਂ ਵਿੱਚ ਖੜੇ ਆ ਸਾਰੇ। ਇਹ ਦੇਖੋ ਮਾਤਾ ਦਾ ਮੰਦਿਰ ਤੇ ਇਹ ਸਾਰਾ ਵਿਊ ਇੱਥੇ ਦਾ। ਕੋਈ ਆਪਣੀ ਵਾਈਫ ਨਾਲ ਫੋਟੋਆਂ ਖਿਚਾ ਰਿਹਾ ਹੈ, ਕੋਈ ਬੱਚਿਆਂ ਨਾਲ, ਕੋਈ ਕਿਵੇਂ ਕੋਈ ਕਿਵੇਂ, ਸਾਰੇ ਘੁੰਮਣ ਆਏ ਹੋਏ ਨੇ। ਦੇਖੋ, ਤੇ ਇੱਕ ਆਹ ਬੰਦਾ ਭਗਤ ਬੰਦਾ ਭਗਤ ਬੰਦਾ ਬੈਠਾ ਰੋਟੀ ਕਰਨ ਭੁੱਖਾ।
ਮਨਾਲੀ ਘੁੰਮ ਰਹੇ ਹਾਂ, ਬਹੁਤ ਅੱਛਾ ਵਿਊ, ਬਹੁਤ ਅੱਛੀ ਲੋਕੇਸ਼ਨ।
ਇਹਨੂੰ ਰੋਟੀ ਖਵਾਉਂਦੇ ਆ, ਮੈਂ ਖਵਾ ਕੇ ਲਿਆਉਣੀ ਆ ਇਹਨੂੰ ਕੁਛ ਨਾ ਕੁਛ। ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ? ਬੋਲੋ ਮੇਰੇ ਬਲੌਗ 'ਚ।
ਹਾਂ, ਓਕੇ, ਬਲੌਗ ਬਲੌਗ ਸ਼ੋਰਟ ਬਲੌਗ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ ਹਟ ਜਾ
ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਆਏ ਸ਼ਿਮ
ਮੈਂ ਮੈਂ ਆ ਮੱਗਰ ਕਰੈਕਟਰ ਦੇ ਵਿੱਚ, ਉੱਦਾਂ ਮੇਰਾ ਨਾਮ ਜਤਿੰਦਰ ਟਿੰਕਾ ਗਾ ਤੇ ਅਸੀਂ ਆਏ ਹੋਏ ਆ ਹੜਿੰਬਾ ਟੈਂਪਲ, ਹਨਾ?
ਹਾਂਜੀ,
ਤੇ ਵਧੀਆ ਅੱਛੀ ਲੋਕੇਸ਼ਨ ਹੈ ਜੇ ਕਿ ਮਨਾਲੀ ਦੇ ਵਿੱਚ ਹੈਗੀ ਤੇ ਸਾਨੂੰ ਵਧੀਆ ਠੀਕ ਹੈ ਵੈਸੇ, ਘੈਂਟ ਆ ਰਿਹਾ ਨਜ਼ਾਰਾ। ਕੰਮ ਕਰਨ ਲਈ ਆਏ ਆ, ਕੰਮ ਹੋ ਰਿਹਾ। ਸੋ ਬੇਨਤੀ ਹੈ ਕਿ ਤੁਸੀਂ ਇਹਨਾਂ ਦੇ ਬਲੌਗ ਨੂੰ ਵੀ ਪਿਆਰ ਦਿਓ, ਇਹਨਾਂ ਨੂੰ ਫੋਲੋ ਕਰੋ, subscribe ਕਰੋ।
ਇਹਨਾਂ ਦਾ YouTube ਚੈਨਲ ਸਬਸਕ੍ਰਾਈਬ ਕਰ ਲਿਓ ਔਰ ਕਮੈਂਟ ਕਰਕੇ ਜਰੂਰ ਦੱਸਿਓ। ਤੇ ਮੈਂ ਇਹਨੂੰ ਤਾਂ ਦੱਸਣ ਦੀ ਲੋੜ ਨਹੀਂ, ਮੈਂ ਨਵੇਂ ਨਵੇਂ ਵਾਲ ਕਰਾਏ। ਅਸੀਂ ਹੈਗੇ ਦੀਪੀ। ਸੋ ਅਸੀਂ ਆਏ ਹਾਂ ਸ਼ਿਮਲੇ ਦੇ ਵਿੱਚ, ਜਿਹੜਾ ਮਨਾਲੀ ਹੈ ਉੱਧਰੋਂ ਅੱਗੇ।
ਆ ਬਸ ਇਹਨੇ ਲਾਤੇ ਰੰਗ ਜੀ, ਇਸ ਕਰਕੇ ਸਾਡਾ ਆ ਸਾਡਾ ਗੱਭਰੂ ਮੁੰਡਾ
ਸਤਿ ਸ੍ਰੀ ਅਕਾਲ ਜੀ।
ਗੱਭਰੂ ਸੋਹਣੀ ਜਵਾਨ ਕੁੜੀ
ਰਾਜਦੀਪ, ਰਾਜਦੀਪ ਇਹ ਸਾਡਾ ਡੀਓਪੀ ਹੈ, ਬਹੁਤ ਹੀ ਵਧੀਆ ਮੁੰਡਾ ਕੰਮ ਕਰਦਾ।
ਸੰਧੂ।
ਇਸ ਕਰਕੇ ਸਾਰੇ ਬਲੇਸਿੰਗਸ ਦਿਆ ਕਰੋ ਕਿ ਜਵਾਕ ਸਾਰੇ ਚੰਗੇ ਪਾਸੇ ਨੂੰ ਜਾਣ, ਬੁਰੇ ਕੰਮਾਂ ਤੋਂ ਪਰੇ ਰਹਿਣ।
ਪਰੇ ਪਰੇ।
ਠੀਕ ਹੈ। ਦੀਪੀ ਨੂੰ ਤਾਂ ਪੁੱਛਣ ਦੀ ਦੀਪੀ ਨੂੰ ਤਾਂ ਪੁੱਛਣ ਦੀ ਲੋੜ ਨਹੀਂ
ਹੋ ਜਾਂਦੇ ਆ ਮੱਲੋ ਮੱਲੀ।
ਇਹ ਹੈ ਸਾਡੀ ਮੈਗੀ।
ਹੈਗੀ, ਦੀਪੀ ਹਰੇਕ ਚੀਜ਼ ਨੂੰ ਸੱਤਿਆਨਾਸ਼ ਕਰ ਦਿੰਦੀ ਹੈ।
ਹਾਂ ਪੁੱਤਰ, ਕੀ ਕਹਿੰਦਾ ਸੀ ਤੂੰ ਰਾਜਦੀਪ?
ਮੈਂ ਤੁਹਾਨੂੰ ਦਿਖਾਉਣੀ ਆ ਜੀ, ਦੇਖੋ ਮੰਦਿਰ।
ਮੈਂ ਤਾਂ ਇਹ ਕਿਹਾ ਬਈ ਨਜ਼ਾਰੇ ਲਓ ਜ਼ਿੰਦਗੀ 'ਚ, ਖੁਸ਼ ਰਹੋ, ਵਾਰ-ਵਾਰ ਨਹੀਂ ਆਉਣਾ।
ਉਹ ਕਰ ਰਹੇ ਨੇ ਪਰੇ ਸ਼ੂਟ ਬੰਦੇ ਸਾਡੇ। ਬਸ ਹੱਥ ਹਿਲਾ ਕੇ ਦੱਸ ਦਿੰਦਾ ਰਾਜੂ ਕਿ ਮੈਂ ਸ਼ੂਟ ਕਰ ਰਿਹਾ। ਉਹ ਕਰ ਰਿਹਾ ਸ਼ੂਟ। ਬਾਏ ਬਾਏ ਜੀ, ਸਤਿ ਸ਼੍ਰੀ ਅਕਾਲ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਤਾਂ ਕਿ ਮੈਂ ਬਲੌਗ ਤਾਂ ਪਾਉਣ ਲੱਗ ਗਈ ਕਿਉਂਕਿ ਹੁਣ ਆਪਾਂ ਨੈਕਸਟ ਵੀਡੀਓਜ਼ ਪਾਇਆ ਕਰਨੀਆਂ ਨੇ। ਇਸ ਕਰਕੇ ਜਲਦੀ ਜਲਦੀ ਜਿੰਨੇ ਜਲਦੀ ਮੇਰੇ ਸਬਸਕ੍ਰਾਈਬਰ ਵਧਣਗੇ, ਉਨੀ ਜਲਦੀ ਵੀਡੀਓਜ਼ ਅਪਲੋਡ ਕਰਾਂਗੇ। Thank you, bye. ਜਿਉਂਦੇ ਵਸਦੇ ਰਹੋ।